ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜ਼ੀਆਂ ਸੂਈਆਂ ਵੈੜਾਂ ਆ ਗਈਆਂ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ, ਰੇਟ ਜਾਇਜ਼ ਆ। ਤਾਂ ਵੀਡੀਓ ਵੀਰੇ ਐਂਡ ਤਾਈਂ ਜਰੂਰ ਵੇਖ ਲਿਓ। ਇੱਕ ਐਂਡ ਤੇ ਵੀਰ ਨੇ ਬਿਲਕੁਲ ਜਾਇਜ਼ ਰੇਟ ਤੇ ਗਿਫਟ ਆ ਵੀਰਿਓ, ਤਾਂ ਵੀਡੀਓ ਨੂੰ ਐਂਡ ਤਾਈਂ ਜਰੂਰ ਦੇਖਿਓ ਜੀ। ਤਾਂ ਆਓ ਵੀਰ ਜੀ, ਇਹਨਾਂ ਬਾਰੇ ਲੈਂਦੇ ਹਾਂ ਹੁਣ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਠੀਕ ਠਾਕ ਜੀ?
ਵਧੀਆ ਵੀਰੇ, ਵਧੀਆ, ਠੀਕ ਠਾਕ। ਤੁਸੀਂ ਸੁਣਾਓ ਜੀ?
ਵਧੀਆ ਵਧੀਆ ਵੀਰ ਜੀ, ਠੀਕ ਠਾਕ ਜੀ।
ਵਧੀਆ ਵੀਰੇ, ਨਾਂ ਦੱਸਿਓ ਆਪਣਾ।
ਨਾਮ ਵੀਰ ਜੀ ਰਪੇਸ਼ ਸਿੰਘ ਜੀ, ਜ਼ਿਲ੍ਹਾ ਅੰਮ੍ਰਿਤਸਰ ਜੇ ਤੇ ਪਿੰਡ ਉਦੋਕੇ, ਤੇ ਫੋਨ ਹੈਗਾ ਏ ਸਤਾਸੀ ਦੋ ਨੱਬੇ ਤੇ ਤੇਰਾਂ ਜ਼ੀਰੋ ਗਿਆਰਾਂ।
ਹਾਂਜੀ। ਹਾਂਜੀ, ਠੀਕ ਆ।
ਹਾਂਜੀ ਹਾਂਜੀ।
ਤਾਂ ਕਿਹੜੀਆਂ ਕੱਲ ਪਰਸੋਂ ਪਾਈ ਉਹ ਫਿਰ ਵਿਕ ਗਈਆਂ ਹੋਣੀਆਂ ਜਲਦੀ ਵੀਰੇ?
ਉਹ ਭਾਜੀ ਮੈਂ ਨਾ ਵੀ ਹਜੇ ਤੱਕ ਫੋਨ ਆਉਂਦੇ ਨੇ।
ਹਾਂਜੀ, ਰੇਟ ਜਾਇਜ਼ ਹੀ ਨਾ?
ਹਾਂਜੀ ਹਾਂਜੀ, ਰੇਟ ਤੁਹਾਨੂੰ ਪਤਾ ਆਪਣੇ ਛੋਟ ਛੋਟ ਹੁੰਦੇ ਆ।
ਤਾਂ ਤੁਹਾਡਾ ਵੀਡੀਓ ਜੀ ਰੇਟ ਹਰ ਇੱਕ ਵੀਡੀਓ ਜਾਇਜ਼ ਹੁੰਦਾ ਹੈ ਪਸ਼ੂ, ਹਨਾ ਜੀ?
ਹਾਂਜੀ ਹਾਂਜੀ, ਇੱਕ ਪਸ਼ੂ ਸਾਫ਼ ਹੋਵੇ ਤੇ ਇੱਕ ਰੇਟ ਜਾਇਜ਼ ਹੋਵੇ ਤੇ ਬਿਲਕੁਲ ਵਿਕਦਾ ਵਿਕਦਾ ਮਾਲ।
ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ
ਤਾਂ ਹਰ ਵੀਡੀਓ 'ਚ ਰੇਟ ਜਾਇਜ਼ ਆ, ਵਪਾਰੀ ਵੀਰ ਹੀ ਲੈ ਜਾਂਦੇ ਹਨਾ ਜੀ?
ਹਾਂਜੀ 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 ਵੀਰ ਜੀ।
ਤਾਂ ਬਾਕੀ ਦੁੱਧ ਵੀਰੇ ਹੁੰਦਾ ਸੇਵਾ ਦਾ, ਹਨਾ?
ਦੁੱਧ ਵੀਰ ਜੀ ਸੇਵਾ ਦਾ, ਬਾਕੀ ਆਪਣੇ ਜਿਹੜੀ ਅਸੀਂ ਗੱਲ ਕਰਾਂਗੇ ਉੱਥੇ ਆ ਕੇ ਦੋ ਡੰਗ ਚੋ ਕੇ ਤਸੱਲੀ ਕਰਨਾ।
ਬਿਲਕੁਲ ਬਿਲਕੁਲ। ਆ ਹੁਣ ਕਦੋਂ ਕਿਹੜਾ ਆਪਾਂ ਐਂਡ ਤੇ ਗਿਫਟ ਤੁਸੀਂ ਕਿਹਾ ਪਾਉਣਾ, ਵੇਖੋ ਕਿਵੇਂ ਹਨਾ, ਇਹੋ ਜਿਹੇ ਪਸ਼ੂ ਨੂੰ ਵੰਡ ਪਵੇ ਕਿੰਨਾ ਮਰਜ਼ੀ ਦੁੱਧ ਚੋਲੇ ਕੋਈ, ਹਨਾ?
ਇਹ ਤੇ ਭਾਜੀ ਇਹ ਤੋਂ ਜਿੰਨਾ ਮਰਜ਼ੀ ਚੋਲੇ ਆ, ਆਪਣੇ ਕੋਲ ਅਜੇ ਕੱਲ ਹੀ ਆਈ ਰਾਤੀ।
ਬਿਲਕੁਲ। ਕਿਵੇਂ ਵੀਰੇ ਵੱਢ ਵੱਢ ਖਾਂਦੇ ਆ ਤੂੜੀ, ਹਨਾ?
ਹਾਂਜੀ, ਆ ਵੇਖ ਲਓ ਤੂੜੀ ਖਾਈ ਜਾਣ ਡਈ।
ਬਿਲਕੁਲ। ਤੇ ਐਵੇਂ ਦੇ ਪਸ਼ੂ ਨੂੰ ਤਾਂ ਦੁੱਧ ਦਾ ਗੜੀ ਸੇਵਾ ਦਾ, ਹਨਾ?
ਹਾਂਜੀ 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 ਵੀਰ ਜੀ।
ਤਾਂ ਕਰੀਏ ਵੀਰੇ ਸ਼ੁਰੂ, ਇਹਨਾਂ ਬਾਰੇ ਦੱਸੀਏ ਆਪਾਂ ਹੁਣ। ਆ ਪਹਿਲੇ ਨੰਬਰ ਬਾਰੇ।
ਇਹ ਵੀਰ, ਹਾਂਜੀ, ਇਹ ਵੀਰ ਜੀ ਕੱਲ ਸੂਈ ਜੇ।
ਕੱਲ ਸੂਈ ਆ, ਠੀਕ ਆ ਜੀ।
ਹਾਂਜੀ ਹਾਂਜੀ, ਤੇ ਹਾਂ ਇਹਦੀ ਵੱਛੀ ਜੇ।
ਤਾਂ ਵੱਛੀ ਆ ਗਈ ਮਗਰ,
ਹਾਂਜੀ, ਵੱਛੀ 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 ਵੇਖੋ ਕਿੱਡੀ ਵਧੀਆ ਦਿੱਤੀ, ਪਰ ਹੈ ਛੋਟੀ ਥੋੜੀ।
ਕਿਆ ਬਾਤ ਹੈ ਜੀ, ਬੜੇ ਚੰਗੇ ਸੀਮਨ ਦੀ, ਹਨਾ ਜੀ?
ਹਾਂਜੀ ਹਾਂਜੀ ਹਾਂਜੀ, ਜਰਸੀ ਦੀ ਹੈ।
ਐ ਨਿੱਕੀ ਜਿਹੀ ਨਿੱਕੇ ਨਿੱਕਾ ਕੰਨ ਜਿਹਾ ਆ ਗਿਆ, ਹਨਾ?
ਹਾਂਜੀ ਹਾਂਜੀ ਹਾਂਜੀ
ਕਿਆ ਬਾਤ ਹੈ ਜੀ। ਤਾਂ ਵੇਖੋ ਵੀਰੇ ਮਗਰ ਵੱਛੀ ਆ ਗਈ ਆ, ਸੋਹਣੀ ਵੈੜ ਆ, ਤਾਂ ਤਾਜੀ ਸੂਈ ਆ।
ਹਾਂਜੀ ਹਾਂਜੀ।
ਤਾਂ ਵੀਰ ਜੀ ਬਾਕੀ ਕਿਵੇਂ ਥਣ ਥੁਣ ਚੰਗਾ ਲੱਗਿਆ, ਹਨਾ?
ਚਵਾ ਚੂ ਭਾਜੀ ਇੱਕ ਨੰਬਰ ਦਾ ਨਿਕਲਿਆ ਜੀ।
ਐ ਪੈਪਾਂ ਪੂਪਾਂ ਲੱਗੀਆਂ ਦੁੱਧ ਵਾਲੀਆਂ।
ਹਾਂਜੀ ਹਾਂਜੀ ਹਾਂਜੀ। ਹੁਣ ਭਾਜੀ ਮੰਨ ਕੇ ਚੱਲੋ ਤਾਜੀ ਸੂਈ ਹੈ ਹਨਾ, ਇਹਦਾ ਜੇ ਕੋਈ ਪੁੱਛੇ ਵੀ ਦੁੱਧ ਕਿੰਨਾ ਵਾ ਹਨਾ, ਹੁਣ ਕੱਲ ਸੂਈ ਆ ਤੇ ਇਹਦੇ ਥੱਲੇ ਦੁੱਧ ਕਿੱਦਾਂ ਕੱਢ ਦੂੰ ਮੈਂ, ਹੈਂ?
ਖੋਲੋ ਵੀਰ ਜੀ। ਹਾਂਜੀ, ਬਿਲਕੁਲ ਬਿਲਕੁਲ। ਹਾਂ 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 ਹਾਂ। ਕਈ ਕਹਿ ਦਿੰਦੇ ਆ ਬਾਰਾਂ ਕਿਲੋ ਬੋਲਾ, ਤੇਰਾਂ ਕਿਲੋ ਬੋਲਾ, ਉਹ ਨਹੀਂ ਹੁੰਦੀਆਂ ਚੀਜ਼ਾਂ, ਹਨਾ ਵੀਰੇ?
ਬਾਰਾਂ ਕਿਲੋ ਬੌਲਾ ਹੀ ਆ ਹਨਾ, ਉਹ ਗੱਲ ਨਹੀਂ ਜਿਹੜੀ ਹੁਣ ਕੱਲ ਸੂਈ ਪੰਦਰਾਂ ਦਿਨੀ ਦੁੱਧ ਤੇ ਚੜਨ ਲੱਗਦਾ ਡੰਗਰ ਜਾ ਕੇ।
ਦੁੱਧ ਤੇ ਡੰਗਰ ਪੰਦਰਾਂ ਦਿਨ ਹੀ ਆਉਂਦਾ ਜਾ ਕੇ। ਬਿਲਕੁਲ।
ਹੁਣ ਕੱਲ ਸੂਈ ਇਹਦੇ ਤਾਂ ਦੁੱਧ ਕੀ ਕੱਢ ਦਾਂਗੇ ਆਪਾਂ ਹਨਾ।
ਤਾਂ ਬਾਕੀ ਵੀਰਿਓ ਬਿਲਕੁਲ, ਬਾਕੀ ਥਣ ਭਾਂਡਾ ਦੱਸ ਦਿੰਦਾ ਸੂਣ ਲੱਗਿਆ ਪਸ਼ੂ ਦਾ ਵੀ ਕਿੰਨਾ ਦੁੱਧ ਭਰਨਾ, ਹਨਾ ਵੀਰੇ?
ਹਾਂਜੀ ਹਾਂਜੀ, ਬਾਕੀ ਇਹ ਕੁਆਲਿਟੀ ਵਾਲੀ ਆ।
ਅੰਦਾਜ਼ਾ ਲਾ ਲੇ ਕੋਈ ਥਣ ਭਾਂਡੇ ਤੋਂ।
ਹਾਂਜੀ ਹਾਂਜੀ, ਕੁਆਲਿਟੀ ਵਾਲੀ ਵੱਛੀ ਆ, ਦੁੱਧ ਇਹਨੇ ਆਰਾਮ ਨਾਲ ਪੰਦਰਾਂ ਕਿਲੋ ਭਰ ਦੇਣਾ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਬਾਕੀ ਦੁੱਧ ਸੇਵਾ ਦਾ ਵੀਰ ਜੀ।
ਗਾੜੀ ਸੇਵਾ ਦਾ, ਹਨਾ, ਦੁੱਧ ਉਹੀ। ਤਾਂ ਚਮਕ ਵਾਲੀ ਵੈੜ ਆ ਗਈ, ਖੋਲੋ ਵੀਰੇ।
ਲਓ ਜੀ,
ਤਾਂ ਵੇਖੋ ਵੀਰੇ ਤਾਜੀ ਸੂਈ ਵੈੜ ਆ, ਬਿਲਕੁਲ ਮਗਰ ਵੀ ਵੱਛੀ ਆ ਗਈ ਆ, ਤਾਂ ਸੋਹਣੀ ਸੁਨੱਖੀ ਵੈੜ ਆ, ਚੰਗੀ ਚਮਕ ਵਾਲੀ ਆ। ਤੇ ਆ ਮਗਰ ਵੱਛੀ ਆ ਵੀਰੇ। ਤਾਂ ਲੇਵਾ ਲੂਵੇ ਤੋਂ ਅੰਦਾਜ਼ਾ ਲਾ ਲਓ ਕਿੰਨਾ ਦੁੱਧ ਭਰੂਗੀ। ਲੇਵੇ ਦੀ ਬਹੁਤ ਖੁੱਲੇ ਥਣ ਭਾਂਡੇ ਦੀ ਮਾਲਕ ਆ ਵੀਰਿਓ। ਤਾਂ ਚਮਕ ਵੀ ਫੁੱਲ ਆ ਵੈੜ ਤੇ। ਕਿਆ ਬਾਤ ਹੈ ਜੀ, ਬਹੁਤ ਸੋਹਣੀ ਵੈੜ ਆ ਗਈ ਹੈ ਜੀ।
ਕੀ ਬਾਤ ਹੈ ਜੀ। ਵੇਖੋ ਵੀਰੇ, ਪੈਪਾਂ ਪੂਪਾਂ ਚੈੱਕ ਕਰੋ, ਦੁੱਧ ਵਾਲੀਆਂ ਨਿਸ਼ਾਨੀਆਂ ਵੈੜ ਦੀਆਂ। ਤਾਂ ਸੋਹਣੀ ਸੁਨੱਖੀ ਵੈੜ ਆ ਗਈ। ਵੀਰ ਜੀ, ਇਹਦਾ ਮੁੱਲ ਕੀ ਕਰ ਲੈਣਾ ਵੈੜ ਦਾ?
ਮੁੱਲ ਭਾਜੀ ਜਾਇਜ਼ ਜੀ, ਇਹੋ ਜਿਹੀਆਂ ਤਾਂ ਲੋਕੀ ਪੈਂਹਠ ਪੈਂਹਠ ਹਜ਼ਾਰ ਮੰਗੀ ਜਾਂਦੇ ਬਾਹਰ, ਆਪਣੇ ਅੱਡੇ ਤੇ ਪੰਜਾਹ ਹਜ਼ਾਰ ਦੀ ਦੇ ਦਈਏ।
ਹਾਂਜੀ, ਬਿਲਕੁਲ ਬਿਲਕੁਲ ਠੀਕ ਹੈ ਜੀ।
ਹੋਰ ਦੱਸੋ,
ਨਹੀਂ ਕਰਦੇ, ਛੋਟ ਛੂਟ ਕਰਦੇ ਵਿੱਚੋਂ ਹਨਾ। ਥਣ ਚੰਗਾ ਲੱਗਿਆ ਚਵਾਈ ਵਾਲਾ।
ਤੁਸੀਂ ਦੱਸ ਦਿਓ, ਕਰਾ ਲਓ ਛੋਟ ਛੱਡ ਨੇ, ਕੋਈ ਗੱਲ ਨਹੀਂ।
ਦੋ ਛੱਡ ਦੋ, ਅੜਤਾਲੀ ਦੀ। ਹਾਂ ਨਾ,
ਇਹ ਜੈਸ ਨੂੰ ਪੰਤਾਲੀ ਹਜ਼ਾਰ ਦੀ ਦਵਾਂਗੇ ਭਾਜੀ।
ਕੀ ਬਾਤ ਹੈ।
ਹਾਂਜੀ, ਬਾਕੀ ਕੋਈ ਫੋਨ ਲਾਵੇ ਭੈਣ ਭਰਾ, ਮੋੜਦੇ ਨਹੀਂ।
ਵੇਖੋ ਵੀਰੇ, ਪੰਤਾਲੀ ਹਜ਼ਾਰ ਦੀ ਮੋੜ ਦੇਣੀ ਹਨਾ।
ਹਾਂਜੀ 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 ਵੀਰ ਜੀ, ਨਹੀਂ ਮੋੜਦੇ ਵੀਰ ਜੀ, ਨਹੀਂ ਮੋੜਦੇ।
ਐ ਕਲਾਵੇ ਕਲੂਵੇ ਪਾਏ ਵੈੜ ਨੇ, ਤੇ ਬਾਕੀ ਕੋਈ ਫੋਨ ਲਾਵੇ ਮੋੜ ਦੇਣੀ ਹਨਾ ਵੀਰੇ। ਬਿਲਕੁਲ।
ਹਾਂਜੀ,
ਦੂਜੇ ਨੰਬਰ ਤੇ ਆ ਗਈ ਵੀਰੇ,
ਇਹ ਵੀਰ ਜੀ ਆ ਵੀਹਾਂ ਕੁ ਦਿਨਾਂ ਦੀ ਮਗਰ ਵੱਛੀ ਜੇ ਉਹ।
ਇਹ ਲਾਲ ਡੱਬੀ ਸੂਈ ਆ ਗਈ ਵੈੜ ਹਨਾ।
ਹਾਂਜੀ, ਇਹ ਸ਼ਹਿਰ ਲਾ ਲਓ ਕੋਈ ਮਰਜ਼ੀ ਆ।
ਤਾਂ ਉਹ ਵੱਛੀ ਆ ਗਈ ਵੀਰੇ।
ਹਾਂਜੀ, ਉਹ ਵੱਛੀ।
ਬਿਲਕੁਲ। ਵੇਖੋ ਵੀਰੇ, ਵੀਹਾਂ ਦੀ ਲਾ ਲਓ, ਪੰਜੀਆਂ ਦੀ, ਮਹੀਨੇ ਦੀ, ਉਹ ਤੁਹਾਡੇ ਸਾਹਮਣੇ ਬੱਚਾ ਹਨਾ।
ਹਾਂਜੀ ਹਾਂਜੀ ਹਾਂਜੀ, ਮਗਰ ਵੀ ਵੱਛੀ ਤੇ ਦੁੱਧ ਇਹਦੇ ਕੋਲ ਹੋਊਗਾ ਨੌ ਕਿਲੋ ਹੈਗਾ, ਦਸ ਜਾਂ ਨੌ ਕਰਕੇ ਦੇਣੀ ਹੈ, ਕਿਉਂਕਿ ਅਗਲੇ ਇਹ ਨਾ ਕਵੇ ਵੀ ਮੈਂ ਚੋਣ ਆਇਆ ਘੱਟ ਨਿਕਲਿਆ, ਲਾਮਾ ਨਾ ਦਵੇ ਕੋਈ।
ਤੇ ਮਗਰੀ ਵੱਛੀ ਆ ਗਈ ਆ ਨੌ ਕਿਲੋ, ਨੌ ਕਰਕੇ। ਬਿਲਕੁਲ ਵੀਰੇ, ਬਿਲਕੁਲ, ਲਾਮਾ ਨਾ ਬਿਲਕੁਲ।
ਹਾਂਜੀ ਹਾਂਜੀ,
ਤਾਂ ਖੋਲੋ ਵੀਰ ਜੀ। ਤਾਂ ਵੇਖੋ ਵੀਰੇ, ਕਿੰਨੀਆਂ ਵੀਡੀਓ ਵੀਰ ਜੀ ਅੱਜ ਤਾਈਂ ਅਪਲੋਡ ਕੀਤੀਆਂ। ਬਿਲਕੁਲ ਐ ਸਿਫਤੀ ਪਸ਼ੂਆਂ ਦੀ ਹੁੰਦੀ ਆ, ਜੋ ਦੱਸਦੇ ਵੀਰੇ ਉਹ ਨਿਕਲਦਾ ਵੀਰੇ।
ਬਾਕੀ ਵੀਰ ਜੀ ਇਹ ਨਾ ਕੋਈ ਕਵੇ ਹਨਾ,
ਤਾਂ ਰੇਟ ਵੀ ਜਾਇਜ਼। ਲਾਲ ਡੱਬੀ ਵੈੜ ਆ ਗਈ ਆ।
ਦੰਦ ਦੋਂਦ ਐ ਉੱਤੇ ਵੇਖ, ਪਹਿਲੇ ਸੂਏ ਜੇ।
ਬਿਲਕੁਲ ਠੀਕ ਹੈ ਜੀ। ਬਿਲਕੁਲ ਵੀਰ ਜੀ, ਐ ਓਕੇ ਆ ਦੰਦ ਪੂਰੇ ਹਨਾ ਜੀ।
ਹਾਂ,
ਠੀਕ ਹੈ ਜੀ, ਤੋਰ ਦਿਓ ਜੀ। ਤਾਂ ਵੇਖੋ ਵੀਰੇ, ਤੋਰਾ ਚੈੱਕ ਕਰ ਲਿਓ।
ਪਿੱਛੇ ਕਰਿਓ ਚੱਲ।
ਤੋਰ ਦਿਓ ਜੀ, ਜਾਣ ਦਿਓ। ਵੇਖੋ ਵੀਰੇ, ਤੋਰਾ ਚੈੱਕ ਕਰ ਲਓ ਵੈੜ ਦਾ, ਥਣ ਪਿਆਰਾ ਲੱਗਿਆ, ਲਾਲ ਡੱਬੀ ਵੈੜ ਆ ਗਈ। ਲੈ ਵੀਰ ਜੀ, ਆ ਵੀਰੇ ਵੱਛੀ ਆ ਗਈ ਮਗਰ, ਵੱਛੀ ਵੀ ਲਾਲ ਡੱਬੀ ਹੈ ਨਾ ਜੀ।
ਹਾਂਜੀ ਹਾਂਜੀ,
ਵੀਰ ਜੀ, ਇਹਦਾ ਮੁੱਲ?
ਮੁੱਲ ਭਾਜੀ ਇਹਦਾ ਵੀ ਜਾਇਜ਼ ਹੀ ਹੈ।
ਹਾਂਜੀ
ਹਾਂਜੀ, ਇਹੋ ਜਿਹੇ ਤਾਂ ਲੋਕੀ ਚਾਲੀ ਚਾਲੀ ਕਰਦੇ ਆ, ਹੈਂ ਆਪਾਂ ਦੇ ਦਈਏ ਤੀਹ ਹਜ਼ਾਰ ਦੀ,
ਹਾਂਜੀ, ਬਿਲ ਕਿਆ ਬਾਤ ਹੈ। ਦੋ ਛੱਡ ਦਿਓ,
ਜੇ ਇਸ ਨੂੰ ਦੇ ਦਾਂਗੇ ਸਤਾਈ ਹਜ਼ਾਰ ਦੀ।
ਸਤਾਈ ਦੀ। ਠੀਕ ਹੈ ਜੀ। ਬਾਕੀ ਕੋਈ ਫੋਨ ਲਾ ਲੇ, ਮੋੜਦੇ ਨਹੀਂ ਵੀਰ ਜੀ ਹਨਾ।
ਆ ਬਾਕੀ ਕੋਈ ਫੋਨ ਲਾਵੇ ਮੋੜਦੇ ਨਹੀਂ, ਮੋੜਦੇ ਨਹੀਂ। ਬਾਕੀ ਇਹ ਸੀਲ ਠੰਡੀ ਆ, ਕੋਈ ਜਨਾਨੀ ਚਵੇ ਜਿੱਦਾਂ ਮਰਜ਼ੀ।
ਥਣ ਥੁਣ ਪਿਆਰਾ ਲੱਗਿਆ ਤੇ ਦੁੱਧ ਵੀਰੋ ਗਾੜੀ ਸੇਵਾ ਦਾ ਹੋ ਜਾਂਦਾ ਹਨਾ ਪਸ਼ੂ ਦਾ।
ਹਾਂਜੀ, ਦੁੱਧ ਵੀਰ ਜੀ ਸੇਵਾ ਦਾ। ਹਾਂਜੀ, ਇਹ ਆਪਣੇ ਕੋਲ ਰਾਤੀ ਆਈ ਹੈ ਤੇ ਦੁੱਧੋਂ ਤੁਹਾਨੂੰ ਪਤਾ ਵਧਣੀ ਵਧਣੀ ਹੈ।
ਬਿਲਕੁਲ ਹਾਂਜੀ, ਬਿਲਕੁਲ ਵੀਰੇ ਬਿਲਕੁਲ।
ਹਾਂਜੀ ਹਾਂਜੀ
ਤਾਂ ਵੇਖੋ ਵੀਰੇ, ਸਤਾਈ ਹਜ਼ਾਰ ਦੀ ਹੋ ਜੂ, ਫੋਨ ਜ਼ਰੂਰ ਲਾ ਲਿਓ।
ਹਾਂਜੀ ਹਾਂਜੀ,
ਤਾਂ ਤੀਜੇ ਨੰਬਰ ਤੇ ਆ ਗਈ ਜੀ।
ਇਹ ਵੀਰ ਜੀ ਤੋਕੜ ਜੇ ਹੀਟ ਤੇ ਆਈ, ਟੀਕਾ ਇਹਨੂੰ ਲਵਾਤਾ ਵਾ, ਸੀਮਨ ਭਰਾਤਾ ਵਾ ਆਪਣੇ ਕੋਲ, ਅਸੀਂ ਸੀਮਨ ਭਰਾਇਆ।
ਠੀਕ ਹੈ ਜੀ, ਠੀਕ ਹੈ ਜੀ। ਸੀਮਨ ਭਰਾਤਾ ਹੁਣ। ਠੀਕ ਹੈ, ਬਿਲਕੁਲ।
ਬਾਕੀ ਦੁੱਧ ਇਹਦੇ ਕੋਲ ਮਤਲਬ ਵੱਧ ਗਿਆਰਾਂ ਬਾਰਾਂ ਕਿਲੋ ਸੀ।
ਹਾਂਜੀ,
ਹੀਟ ਕਰਨ ਇਹਨੂੰ ਵਾਂਡੇ ਦਾ ਕਰਤਾ ਬੰਦ, ਕਿਉਂਕਿ ਚੰਗੀ ਬਰੀਡ ਵਾਲੀ ਆ ਵੱਛੀ, ਬਰੀਡ ਵਾਲੀ ਆ ਵੀ ਚੱਲ ਨਿਕਲ ਆਊਗੀ।
ਠੀਕ ਹੈ ਜੀ। ਬਰੀਡ ਵਾਲੀ ਵੱਡੇ ਪੱਲੇ 'ਚ ਆ ਗਈ।
ਹੁਣ ਸੱਜਰ ਨੇ ਇਹਨੇ ਤੀਹ ਪੈਂਤੀ ਕਿਲੋ ਦੁੱਧ ਵਧੀਆ ਚਵਾਇਆ ਹੈ, ਤੇ ਇਹ ਵੀ ਚੱਲ ਬਣ ਆਊਗੀ ਕਿਸੇ ਦੇ ਕਰਮਾਂ ਨੂੰ।
ਠੀਕ ਹੈ ਜੀ। ਬਿਲਕੁਲ ਵੀਰੇ ਜੀ, ਬਿਲਕੁਲ।
ਤੇ ਹੁਣ ਇਹਦੇ ਕੋਲ ਦੁੱਧ ਜਿਹੜਾ ਹੋਊਗਾ ਵਧੀਆ ਨੌ ਕਿਲੋ, ਨੌ ਕਿਲੋ।
ਨੌ ਕਿਲੋ। ਖੋਲੋ ਵੀਰ ਜੀ।
ਤਾਂ ਵੇਖੋ ਵੀਰੇ, ਵੱਡੇ ਪੱਲੇ ਜਾਂ ਫੁੱਲ ਬਰੀਡ ਤਾਂ ਲੰਮੀ ਬੇਲ ਚੈੱਕ ਕਰ ਲਓ, ਫੇਸ ਕੁਆਲਿਟੀ ਵੈੜ ਦੀ। ਵੇਖੋ ਵੀਰੇ, ਬੇਲ ਬਹੁਤ ਲੰਮੀ ਆ ਫੁੱਲ। ਤਾਂ ਵਾਕਈ ਵੀਰੇ ਇਹਨੂੰ ਸੱਜਰ ਨੂੰ ਕੀ ਆਂਦਾ ਉਹ ਤੀਕ ਲਵਾਣਾ, ਲੇਵਾ ਵੀ ਬੜਾ ਲੱਗਿਆ ਵੀਰੇ ਇਹਨੂੰ ਤੇ, ਫੁੱਲ ਕੱਦ ਕਾਠ ਆ।
ਮੈਂ ਨਾ ਕਿਲੋ ਪਲੱਸ ਹੀ ਜੋ ਆਇਆ ਇਹ।
ਤਾਂ ਚਲੋ ਇਹ ਹੈ ਕਿ ਗਾੜੀ ਸਨੀਮ ਨੂੰ ਭਰਾਤਾ ਕਿਸੇ ਦੇ ਕਰਮਾਂ ਨੂੰ ਨਿਕਲ ਆਵੇ ਹਨਾ।
ਕਰਮਾਂ ਨੂੰ ਭਾਜੀ ਮੈਂ ਨਾ ਬਣ ਜੂਗੀ। ਬਾਕੀ ਇਹ ਵੀ ਇਹ ਨਹੀਂ ਇਦਾਂ ਵੀ ਸੀਲ ਠੰਡੀ ਜਿੱਦਾਂ ਮਰਜ਼ੀ ਲਓ।
ਅੱਛਾ, ਸੀਲ ਬਹੁਤ ਆ।
ਹਾਂ, ਇਹ ਲਵੇੜੇ ਦੇ ਵਿੱਚ ਕਾਈ ਖਿਲਾਰੀ ਗੱਲ ਹੀ ਕੋਈ ਨਹੀਂ।
ਵੇਖੋ ਵੀਰੇ, ਥਣ ਵੀ ਬੜਾ ਪਿਆਰਾ ਲੱਗਿਆ ਜੋ, ਤੇ ਐ ਪੈਪਾ ਪੂਪਾ ਵੀ ਦੁੱਧ ਵਾਲੀਆਂ ਲੱਗੀਆਂ।
ਹਾਂ, ਮੈਂ ਨਾ ਗੱਲ ਹੀ ਕੋਈ ਨਹੀਂ।
ਸੋਹਣੀ ਵੈੜ, ਲੈ ਆਓ ਜੀ। ਤਾਂ ਵੀਰ ਜੀ ਇਹਦਾ ਮੁੱਲ?
ਮੁੱਲ ਭਾਜੀ ਇਹਦਾ ਬਿਲਕੁਲ ਜਾਇਜ਼
ਹਾਂਜੀ,
ਦੇ ਦੀ ਤੀਹ ਹਜ਼ਾਰ ਦੀ,
ਦੋ ਛੱਡ ਦਿਓ, ਅਠਾਈ ਦੀ ਹਨਾ ਜੀ, ਛੱਬੀ ਦੀ।
ਇਹ ਵੀ ਛੱਬੀ ਹਜ਼ਾਰ ਦੀ, ਛੱਬੀ ਹਜ਼ਾਰ ਦੀ।
ਕਿਆ ਬਾਤ ਆ। ਵੇਖੋ ਵੀਰਿਓ, ਸੋਹਣੀ ਵੈੜ ਆ ਤਾਂ ਬਿਲਕੁਲ।
ਬਾਕੀ ਕੋਈ ਸਾਂਭ ਕਰੇ ਦੁੱਧ ਉਹਨੇ ਹੁਣ ਵੀ ਪੰਦਰਾਂ ਕਿਲੋ ਚਵਾਈ ਜਾਣਾ। ਹੁਣ ਟੀਕੇ ਕਰਕੇ ਇਹਨੂੰ ਵੰਡ ਬੰਦ ਕੀਤਾ ਜੇ, ਇਹ ਕਰਕੇ ਵੰਡ ਬੰਦ ਕੀਤਾ ਤੇ ਮਤਲਬ ਹੁਣ ਥੋੜਾ ਨੌ ਕਿਲੋ ਦੁੱਧ ਪੱਕਾ ਜਿਹੜਾ ਹੋ ਜਾਣਾ।
ਠੀਕ ਹੈ ਜੀ, ਬਿਲਕੁਲ।
ਹਾਂਜੀ,
ਤਾਂ ਬਾਕੀ ਵੇਖੋ ਵੀਰੇ, ਉਹ ਨੌ ਕਿਲੋ ਦੇ ਵੀਰ ਨੇ ਪੈਸੇ ਮੰਗੇ ਜੋ ਜਾਇਜ਼ ਰੇਟ, ਬਿਲਕੁਲ ਤੋਕੜ ਦੇ ਪੈਸੇ ਮੰਗੇ ਤੁਹਾਡੇ ਕੋਲੇ।
ਨੌ ਕਿਲੋ ਦੇ ਮੰਗੇ ਵੀਰ ਜੀ। ਹਾਂਜੀ
ਤਾਂ ਬਾਕੀ ਇਹ ਹੈ ਕਿ ਕਿਹੜਾ ਵੀਰ ਸੇਵਾ ਕਰ ਲੂ ਚੰਗੀ ਹਨਾ ਵੀਰੇ, ਤਾਂ ਵਧੀਆ ਪਸ਼ੂ
ਹਾਂਜੀ ਹਾਂਜੀ ਵੀਰ ਜੀ। ਦੁੱਧ ਯਾਰ ਹੁਣ ਗਾੜੀ ਭਾਈ ਛਾਲੇ ਤੁਰ ਪੈਣੇ, ਦੁੱਧ ਹੁਣ ਵੀ ਇਹਨੇ ਪੰਦਰਾਂ ਕਿਲੋ ਵਧੀਆ ਚਵਾਈ ਜਾਣਾ, ਤੁਹਾਨੂੰ ਪਤਾ, ਡੱਕੇ ਲਾਈ ਜਾਣੇ ਨੇ ਵਧੀਆ।
ਆਹੋ। ਫਿਰ ਏਡੀ ਗਾਂ ਨੂੰ ਦੁੱਧ ਕੀ ਜਾਂਦਾ, ਸਟਾਲਿਆਂ ਜਿਹਦੇ ਡੱਕੇ ਲਾਉਣ ਵਾਲੀ ਆ ਇਹ।
ਹਾਂਜੀ ਹਾਂਜੀ, ਸੇਵਾ ਦੀ ਸੇਵਾ ਦੀ।
ਬਿਲਕੁਲ ਗੱਲ ਸੇਵਾ ਦੀ ਵੀਰੇ। ਤਾਂ ਇਹ ਹੋ ਗਈ ਹਾਂ ਨਾ, ਹਾਂ ਨਾ ਕਿੰਨੇ ਦੀ ਹੋ ਗਈ ਹੁਣ?
ਬਾਕੀ ਕੋਈ ਫੋਨ ਲਾਵੇ। ਹਾਂਜੀ, ਇਹ ਛੱਬੀ ਹਜ਼ਾਰ ਦੀ।
ਛੱਬੀ ਦੀ ਹਨਾ।
ਹਾਂਜੀ ਹਾਂਜੀ, ਬਾਕੀ ਕੋਈ ਫੋਨ ਲਾਵੇ ਮੋੜ ਦੇਣੀ।
ਠੀਕ ਹੈ ਜੀ, ਮੋੜ ਦੇਣੀ ਹਨਾ ਵੀਰੇ।
ਹਾਂਜੀ ਹਾਂਜੀ।
ਠੀਕ ਆ। ਹਾਂਜੀ, ਅਗਲੇ ਬੰਨੇ ਆ ਗਈ ਵੈੜ ਜੈ ਜੀ, ਉੜਦੀਆਂ ਵਾਲਾ ਜੀ।
ਹਾਂ ਵੀਰ ਜੀ, ਗਿਫਟ ਮੈਂ ਨਾ ਮੁਫਤ ਵਾਲਾ ਭਾਅ।
ਇਹਦੇ ਥੱਲੇ ਕਿੰਨੀਆਂ ਕੁ ਧਾਰਾਂ ਵੀਰੇ?
ਇਹਦੇ ਕੋਲ ਵੀਰ ਜੀ ਦੁੱਧ ਹੋਊਗਾ ਚਾਰ ਕਿਲੋ।
ਚਾਰ ਕਿਲੋ।
ਹਾਂਜੀ,
ਠੀਕ ਆ ਜੀ। ਤਾਂ ਵੇਖੋ ਵੀਰੇ
ਤੇ ਭਾਅ ਵੀ ਚਾਰ ਕਿਲੋ ਵਾਲਾ ਹੀ ਆ।
ਚਾਰ, ਬਾਕੀ ਕੋਈ ਸੇਵਾ ਕਰ ਲੂਗਾ ਵੀਰੇ, ਗੱਡੀ ਚਾਰੂਗਾ ਵੈੜ, ਦੁੱਧ ਤਾਂ ਆਪੇ ਕਰ ਜੂਗੀ। ਦੁੱਧ ਚਾਰ ਕਿਲੋ ਜਦੋਂ ਰੇਟ ਵੀ ਵੀਰ ਕਹਿੰਦਾ ਨਿਗਾਹ ਜਿਹਾ ਹੀ ਕਰ ਦੇਣਾ।
ਮੈਂ ਨਾ ਰੇਟ ਉੜਦੀਆਂ ਵਾਲਾ ਕਰ ਦਾਂਗੇ ਅੱਜ
ਕਮਾਲ ਜੀ। ਹਾਂਜੀ ਵੀਰ ਜੀ, ਇਹਦਾ ਮੁੱਲ?
ਦਸ ਹਜ਼ਾਰ ਦੀ ਦੇ ਦਈਏ,
ਚਾਰ ਕਿਲੋ ਦੁੱਧ, ਦੋ ਛੱਡ ਦੋ, ਅੱਠ ਦੀ। ਹਾਂ ਨਾ,
ਇਹ ਜੈਸ ਨੂੰ ਛੇ ਹਜ਼ਾਰ ਦੀ ਦੇਣੀ ਹੈ।
ਕਿਆ ਬਾਤ ਹੈ।
ਹੈ ਕਿ ਨਹੀਂ ਗਿਫਟ?
ਤੇ ਬਾਕੀ ਕੋਈ ਫੋਨ ਲਾ ਲੇ।
ਬਾਕੀ ਇਹ ਨਾ ਕੋਈ ਗਰਮ ਕਵੇ ਹੈ, ਸੀਲ ਤੇ ਠੰਡੀ ਹੈ, ਇਦਾਂ ਹੀ ਕੋਈ ਬਗੈਰ ਰੱਸੀ ਤੋਂ ਹੀ ਹੈ।
ਅੱਛਾ ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਆ ਵੀ ਮੈਂ ਨਾ ਕੋਈ ਲੋੜਵੰਦ ਲੈ ਜੇ ਹਨਾ, ਵੀ ਕੋਈ ਚਾਹ ਪਾਣੀ ਪੀਣ ਨੂੰ ਵਧੀਆ।
ਆ ਚਲੋ ਕੋਈ ਵੀਰ ਵੰਡ ਵੁੰਡ ਪਾ ਲੇ, ਦੁੱਧ ਚੰਗਾ ਦੇ ਜੂ। ਬਿਲਕੁਲ, ਚਾਹ ਪਾਣੀ ਲਈ ਵਧੀਆ ਹਨਾ ਵੀਰੇ।
ਹਾਂਜੀ ਹਾਂਜੀ, ਜਿੰਨਾ ਕੁ ਮੁੱਲ ਆ ਉਦਾਂ ਦੇ ਮਤਲਬ ਜਿੰਨਾ ਕੁ ਦੁੱਧ ਆ ਉਸ ਹਿਸਾਬ ਨਾਲ ਹੀ ਮੁੱਲ ਕਰ ਦਾਂਗੇ।
ਤਾਂ ਵੇਖੋ ਵੀਰੇ, ਉਸ ਹਿਸਾਬ ਨਾਲ ਮੁੱਲ, ਬਿਲਕੁਲ ਬਿਲਕੁਲ।
ਹਾਂਜੀ,
ਥਣ ਥੁਣਾ ਪਿਆਰਾ ਲੱਗਿਆ ਵੀਰੇ।
ਤਾਂ ਸੋਹਣੀ ਵੈੜ ਆ।
ਹਾਂਜੀ।
ਤਾਂ ਚਾਰ ਪਸ਼ੂ ਆ ਗਏ ਹਨਾ ਜੀ?
ਹਾਂਜੀ ਵੀਰ ਜੀ, ਚਾਰ।
ਤਾਂ ਵੇਖੋ ਵੀਰੇ, ਚੌਵਾਂ ਦੇ ਰੇਟ ਬਿਲਕੁਲ ਹੀ ਨੋਰਮਲ ਆ, ਜਾਇਜ਼ ਆ। ਸੋਹਣੇ ਪਸ਼ੂ ਨੇ, ਲੇਵੇ ਵਾਲੇ ਨੇ। ਤਾਂ ਬਾਕੀ ਫੋਨ ਵੀਰ ਨੂੰ ਜ਼ਰੂਰ ਕਰ ਲਿਓ, ਮਾਨ ਤਾਨ ਹੋ ਜੂ ਹਨਾ ਵੀਰੇ?
ਮਾਨਤਾਨ ਖੁੱਲਾ ਕਰਾਂਗੇ ਵੀਰ ਜੀ। ਹਾਂਜੀ।
ਬਿਲਕੁਲ। ਤਾਂ ਬਾਕੀ ਇਹੋ ਬੇਨਤੀ ਹੁੰਦੀ ਹੈ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵੀਰੇ ਵਿਖਾਲੀ ਜਾਵੇ। ਤਾਂ ਬਾਕੀ ਵੀਰੇ ਐਡਰੈਸ ਇੱਕ ਵਾਰੀ ਬੋਲਿਓ।
ਐਡਰੈਸ ਵੀਰ ਜੀ ਪਿੰਡ ਉਦੋਕੇ, ਨਾਮ ਮੇਰਾ ਹਰਭੇਜ ਸਿੰਘ ਜੀ।
ਹਾਂਜੀ,
ਫੋਨ ਨੰਬਰ ਹੈਗਾ ਸਤਾਸੀ ਦੋ ਨੱਬੇ ਤੇ ਤੇਰਾਂ ਜ਼ੀਰੋ ਗਿਆਰਾਂ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ, ਸਤਿ ਸ਼੍ਰੀ ਅਕਾਲ।